ਜਿਹੜਾ ਧਰਨਾ ਲਾਇਆ, ਉਹਦੇ ਬਾਰੇ ਦੱਸੋ ਅੱਜ ਇੱਕ।
ਅੱਜ ਭਾਰਤੀ ਜਨਤਾ ਪਾਰਟੀ ਜਲੰਧਰ ਸ਼ਹਿਰੀ ਦੇ ਪ੍ਰਧਾਨ ਸੁਸ਼ੀਲ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਜਲੰਧਰ ਦੇ ਚਾਰੇ ਵਿਧਾਨ ਸਭਾ ਦੇ ਸਤਾਰਾਂ ਮੰਡਲਾਂ 'ਚ ਸਤਾਰਾਂ ਜਗ੍ਹਾ ਤੇ ਅਲੱਗ-ਅਲੱਗ ਧਰਨੇ ਲੱਗੇ ਆ। ਅੱਜ ਦੇ ਜਿਹੜੇ ਧਰਨੇ ਆ, ਪੰਜਾਬ ਬੁਰੇ ਹਾਲ। ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਸਹੁੰ ਚੱਕੀ ਸੀ ਤੇ ਅੱਜ ਸੋਲਾਂ ਮਾਰਚ ਦੋ ਹਜ਼ਾਰ ਪੱਚੀ ਹੈ। ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਚੋਂ ਨਸ਼ਾ ਮੁਕਤ ਕਰ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਵਾਂਗੇ, ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦੇਵਾਂਗੇ, ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਰੇਤ ਮਾਫੀਆ ਸਮਾਪਤ ਕਰ ਦਿਆਂਗੇ, ਗਨ ਕਲਚਰ, ਗੁੰਡਾਗਰਦੀ ਜਿਹੜੀ ਹੈ ਉਹ ਸਮਾਪਤ ਕਰਾਂਗੇ, ਨਸ਼ਾ ਜਿਹੜਾ ਉਹ ਸੌ ਦਿਨਾਂ 'ਚ ਖਤਮ ਕਰਾਂਗੇ। ਅੱਜ ਮੈਂ ਕਹਿਣਾ ਚਾਹਣਾ ਕਿ ਇੱਕ ਹਜ਼ਾਰ ਦਿਨ ਹੋ ਗਏ, ਹਜ਼ਾਰ ਰੁਪਈਆ ਮਹਿਲਾਵਾਂ ਦੇ ਖਾਤੇ 'ਚ ਨਹੀਂ ਆਇਆ। ਹਜ਼ਾਰ ਦਿਨ ਹੋ ਗਏ, ਜਿਹੜਾ ਨਸ਼ਾ ਹੈ ਉਹ ਜਿਹੜਾ ਬੰਦ ਨਹੀਂ ਹੋਇਆ। ਹਜ਼ਾਰ ਦਿਨ ਹੋ ਗਏ। ਅੱਜ ਇਹ ਹਾਲਾਤ ਹੈ ਕਿ ਜਲੰਧਰ ਦੇ ਅੰਦਰ ਭਾਰਗੋ ਕੈਂਪ ਤੇ ਦਿਨ ਚੜੇ ਦਾਤਰਾਂ ਦੀ ਨੋਕ ਦੇ ਉੱਤੇ ਦੁਕਾਨਦਾਰਾਂ ਕੋਲੋਂ ਹਫਤਾ ਵਸੂਲੀ ਕੀਤੀ ਜਾ ਰਹੀ ਹੈ। ਪੁਲਿਸ ਬੇਬਸ ਹੈ, ਨੇਤਾ ਜਿਹੜੇ ਸੱਤਾ 'ਚ ਮਸਤ ਹੈ। ਅੱਜ ਇਹ ਜਿਹੜਾ ਬਦਹਾਲੀ ਦਾ ਆਲਮ ਪੂਰੇ ਪੰਜਾਬ 'ਚ ਹੈ, ਉਸ ਦੇ ਖਿਲਾਫ ਜਿਹੜਾ ਅੱਜ ਦਾ ਇਹ ਧਰਨਾ ਲੱਗਾ। ਮੈਂ ਮੈਂ ਸਮਝਦਾ ਕਿ ਅੱਜ ਜਿਹੜੇ ਸਾਡੇ ਇੱਥੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾਵਾਂ ਨੇ ਇੱਕ ਮੰਡਲ ਦਾ ਇਹ ਦੇਖੋ, ਮੰਡਲ ਦੇ ਕਾਰਜਕ੍ਰਮ ਦੇ ਵਿੱਚ ਭਾਰੀ ਸੰਖਿਆ 'ਚ ਜਿਹੜੇ ਕਾਰਜਕਰਤਾ ਆਏ ਆ, ਉਹ ਇਸ ਚੀਜ਼ ਦਾ ਅੰਦੇਸ਼ਾ ਹੈ ਕਿ ਆਉਣ ਵਾਲਾ ਸਮੇਂ ਭਾਰਤੀ ਜਨਤਾ ਪਾਰਟੀ ਦਾ। ਸਾਡੇ ਬਹੁਤ ਹੀ ਸੀਨੀਅਰ ਹੰਸਰਾਜ ਢਾਲ ਜੀ, ਤਜਿੰਦਰ ਜੀ, ਦੀਪੂ ਜੀ, ਆਪਣੇ ਹਰੀਸ਼ ਢਾਲ ਜੀ, ਸਚਿਨ ਸਰੀਨ ਜੀ, ਰਿੰਕੂ ਜੀ, ਅਸ਼ਵਨੀ ਅਟਵਾਲ ਜੀ, ਰਾਜੂ ਲੂਥਰਾ ਜੀ, ਡਿੰਪੀ ਲੁਬਾਣਾ ਜੀ, ਹੋਰ ਸਾਰੇ ਸਾਥੀ ਆਏ ਨਾ। ਇਹਨਾਂ ਸਾਰਿਆਂ ਨੇ, ਮਿੰਦਰ ਜੀ, ਸਾਰੇ ਸਾਥੀਆਂ ਨੇ ਬਹੁਤ ਮਿਹਨਤ ਕੀਤੀ ਔਰ ਅੱਜ ਦੇ ਇਸ ਸਫਲ ਧਰਨੇ ਦੇ ਲਈ ਮੈਂ ਮੰਡਲ ਨੰਬਰ ਬਾਰਾਂ ਦੇ ਸਾਰੇ ਕਾਰਜਕਰਤਾਵਾਂ ਦਾ ਧੰਨਵਾਦ ਦਿੰਦਾ ਔਰ ਮੈਂ ਵਿਸ਼ਵਾਸ ਦਿਵਾਨਾ ਤੁਹਾਡੇ ਮਾਧਿਅਮ ਦੇ ਨਾਲ ਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। ਅਸੀਂ ਕਿਹਾ ਸੀ ਕਿ ਯੂਪੀ 'ਚ ਗੁੰਡਾਗਰਦੀ ਖਤਮ ਕਰਾਂਗੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਯੂਪੀ 'ਚ ਗੁੰਡਾਗਰਦੀ ਖਤਮ ਹੋਈ। ਅਸੀਂ ਕਿਹਾ ਸੀ ਤਰੱਕੀ ਕਰਾਂਗੇ, ਹਰਿਆਣਾ 'ਚ ਭਾਰਤੀ ਜਨਤਾ ਪਾਰਟੀ ਦੀ ਦੋ ਵਾਰ ਸਰਕਾਰ ਬਣੀ, ਅੱਜ ਹਰਿਆਣਾ ਸੂਬਾ ਜਿਹੜਾ ਸਾਡੇ ਤੋਂ ਅੱਗੇ ਚੱਲ ਗਿਆ। ਅਸੀਂ ਕਿਹਾ ਸੀ ਇਹਨਾਂ ਨੇ ਤਾਂ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦਿੱਤਾ ਨਹੀਂ, ਅਸੀਂ ਕਿਹਾ ਸੀ ਦਿੱਲੀ 'ਚ ਪੱਚੀ ਸੌ ਰੁਪਇਆ ਦੇਵਾਂਗੇ ਤੇ ਅਸੀਂ ਦੇਣਾ ਸ਼ੁਰੂ ਕਰਤਾ। ਹੁਣ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ, ਇਹ ਭਾਰਤੀ ਜਨਤਾ ਪਾਰਟੀ ਹੀ ਪੰਜਾਬ 'ਚੋਂ ਨਸ਼ਾ ਮੁਕਤ ਕਰ ਸਕਦੀ ਹੈ। ਭਾਰਤੀ ਜਨਤਾ ਪਾਰਟੀ ਹੀ ਜਿਹੜੀ ਵਪਾਰੀ, ਦੁਕਾਨਦਾਰਾਂ ਨੂੰ, ਨੌਜਵਾਨਾਂ ਨੂੰ ਇਹਨਾਂ ਗੁੰਡਿਆਂ ਤੋਂ, ਗੈਂਗਸਟਰਾਂ ਤੋਂ, ਗਨ ਕਲਚਰ ਤੋਂ, ਨਸ਼ੇ ਤੋਂ ਜਿਹੜੀ ਹੈ ਮੁਕਤੀ ਦਵਾ ਸਕਦੀ ਹੈ। ਤੇ ਜਿਹੜੇ ਲੋਕ ਵੀ ਹੈ ਉਹ ਆਉਣ ਵਾਲਾ ਸਮੇਂ ਜਿਹੜਾ ਦੋ ਹਜ਼ਾਰ ਸਤਾਈ, ਜਦੋਂ ਸੋਲਾਂ ਮਾਰਚ ਦੋ ਹਜ਼ਾਰ ਸਤਾਈ ਹੋਵੇਗੀ, ਉਦੋਂ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇਗੀ।
ਸਰ, ਇੱਕ ਛੋਟਾ ਜਿਹਾ ਸਵਾਲ ਹੈ ਜੀ। ਯੋਗੀ ਜੀ ਦਾ ਕੱਲ੍ਹ ਹੀ ਇੱਕ ਬਿਆਨ ਆਇਆ ਜੀ ਕਿ ਜਿੱਦਾਂ ਉਹ ਆਪਣਾ ਉਹ ਬੁਲਡੋਜ਼ਰ ਚਲਾ ਰਹੇ ਨੇ, ਇੱਥੇ ਭਗਵੰਤ ਮਾਨ ਸਾਹਿਬ ਨੇ ਮੁਹਿੰਮ ਸ਼ੁਰੂ ਕੀਤੀ ਹੈ, ਕਿਆ ਉਹਨਾਂ ਦੀ ਨਕਲ ਕੀਤੀ ਜਾ ਰਹੀ ਹੈ?
ਉਹ ਨਕਲ ਵੀ ਅਕਲ ਨਾਲ ਵੱਜਦੀ ਹੈ।
ਹਾਂਜੀ।
ਇਹਦੇ ਕੋਲ ਤਾਂ ਨਕਲ ਵੀ ਨਹੀਂ ਵੱਜੀ।
ਅੱਛਾ ਜੀ।
ਉਹ ਨਕਲ ਹੀ ਚੰਗੀ ਤਰ੍ਹਾਂ ਕਰ ਲੈਂਦੇ ਭਗਵੰਤ ਮਾਨ ਜੀ ਤੇ ਤਸਕਰ ਫੜੇ ਤਾਂ ਜਾਂਦੇ।
ਅੱਛਾ ਜੀ। ਠੀਕ ਹੈ ਜੀ।
ਤੁਸੀਂ ਦੱਸੋ ਤਸਕਰ ਫੜਿਆ ਕਿਹੜਾ ਗਿਆ? ਤੁਸੀਂ ਦੱਸੋ। ਅਸੀਂ ਯੋਗੀ ਆਦਿੱਤਿਆਨਾਥ ਦੇ ਰਾਜ 'ਚ ਗੁੰਡੇ ਭੱਜ ਗਏ ਨਾ ਯੂਪੀ ਛੱਡ ਕੇ, ਇੱਥੇ ਦੱਸੋ ਕਿਹੜਾ ਤਸਕਰ ਭੱਜ ਗਿਆ? ਤਸਕਰ ਤਾਂ ਪੁਲਿਸ ਥਾਣਿਆਂ ਦੇ ਵਿੱਚ ਜਾਂ ਅਧਿਕਾਰੀਆਂ ਨਾਲ ਘੁੰਮ ਰਿਹਾ ਜਾਂ ਇਹਨਾਂ ਲੀਡਰਾਂ ਦੀਆਂ ਗੱਡੀਆਂ 'ਚ ਘੁੰਮ ਰਿਹਾ। ਕਿਹੜਾ ਗੈਂਗਸਟਰ ਜਿਹੜਾ ਪੰਜਾਬ ਛੱਡ ਗਿਆ? ਗੈਂਗਸਟਰਾਂ ਦੇ ਨਾਲ ਤਾਂ ਸਾਡੇ ਜਿਹੜੇ ਤਸਕਰ ਹੈ, ਮੈਂ ਤੁਹਾਡੇ ਮਾਧਿਅਮ ਨਾਲ ਇਹ ਕਹਿਣਾ ਚਾਹੁੰਦਾ, ਜਿਹੜੇ ਤਸਕਰ ਹੈ ਜ਼ਮਾਨਤਾਂ ਤੇ ਆਏ ਸਤਾਰਾਂ ਸਤਾਰਾਂ ਕਿਲੋ ਅਫੀਮ ਦੇ ਕੇਸ 'ਚ, ਉਹਨਾਂ ਦੇ ਬਰਥਡੇ ਕੇਕ ਮੰਤਰੀ ਸਾਹਿਬ ਦੇ ਬੇਟੇ ਕਟਾ ਰਹੇ ਆ, ਤੇ ਇਹ ਤਾਂ ਹਾਲਾਤ ਹੈ।
ਸਰੀਨ ਜੀ, ਤੁਹਾਨੂੰ ਕੀ ਲੱਗਦਾ, ਇਸ ਤਰ੍ਹਾਂ ਤੁਹਾਡੇ ਰੋਸ ਪ੍ਰਦਰਸ਼ਨ ਕਰਨ ਨਾਲ ਸਰਕਾਰ ਨੂੰ ਕੋਈ ਫਰਕ ਪਏਗਾ?
ਉਹ ਕਹਿੰਦੇ ਆ ਕਿ ਜਿਹੜੀ ਚਿੰਗਾਰੀ ਹੁੰਦੀ ਹੈ ਨਾ, ਉਹ ਅੰਗਾਰਾ ਬਣਦੀ ਹੈ। ਇਹ ਜਿਹੜੀ ਚਿੰਗਾਰੀ ਅੱਜ ਭਾਰਤੀ ਜਨਤਾ ਪਾਰਟੀ ਨੇ ਸੋਲਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਲਗਾਈ ਹੈ, ਇਹ ਚਿੰਗਾਰੀ ਆਮ ਆਦਮੀ ਪਾਰਟੀ ਦੇ ਝੂਠ ਦੇ ਮਹਿਲ ਨੂੰ ਜਲਾ ਕੇ ਰਾਖ ਕਰੇਗੀ ਔਰ ਭਾਰਤੀ ਜਨਤਾ ਪਾਰਟੀ ਇੱਥੇ ਜਿਹੜੀ ਹੈ ਚੰਗੀ ਸਰਕਾਰ ਸੁਸ਼ਾਸਨ ਦੇ ਨਾਲ ਬਣਾਏਗੀ ਔਰ ਲੋਕਾਂ ਲਈ ਸਰਕਾਰ ਹੋਏਗੀ। ਇਹ ਆਮ ਆਦਮੀ ਪਾਰਟੀ ਦੇ ਕਿਸੇ ਮੰਮੀ ਜੀ ਦੇ ਨਾਲ ਦੋ ਸੌ ਗੰਨਮੈਨ ਨਹੀਂ ਘੁੰਮੇਗਾ, ਭੈਣ ਜੀ ਦੇ ਨਾਲ ਦੋ ਸੌ ਗੰਨਮੈਨ ਨਹੀਂ ਘੁੰਮੇਗਾ, ਪਤਨੀ ਦੇ ਨਾਲ ਦੋ ਸੌ ਗੰਨਮੈਨ ਨਹੀਂ ਘੁੰਮੇਗਾ, ਕੋਈ ਭਤੀਜੇ ਦੇ ਨਾਲ ਗੰਨਮੈਨ ਨਹੀਂ ਘੁੰਮੇਗਾ, ਕੋਈ ਭਾਂਜੇ ਦੇ ਨਾਲ ਗੰਨਮੈਨ ਨਹੀਂ ਘੁੰਮਣਗੇ। ਲੋਕਾਂ ਦੀ ਸੇਵਾ 'ਚ ਗੰਨਮੈਨ, ਸਾਰੀ ਪੁਲਿਸ ਤੇ ਅਧਿਕਾਰੀ ਲੋਕਾਂ ਦੀ ਸੇਵਾ 'ਚ ਲੱਗਣਗੇ।